ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DainikSavera ਤੇ ਮੈਂ ਹਾਂ ਮੋਹਿਤ ਹੀਰ। ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਦੇ ਪਿੰਡ ਦੇ ਵਿੱਚ, ਠੁਆਣਾ ਦੇ ਵਿੱਚ, ਜਿੱਥੇ ਕਿ ਪਿੰਡ ਵਾਸੀ ਤੇ ਪੂਰਨ ਪੰਚਾਇਤ ਰੋਸ ਵਿੱਚ ਆ ਕਿ ਉਹਨਾਂ ਨੂੰ 10 ਮਹੀਨੇ ਹੋ ਗਏ ਵਾ ਜਿੱਤੇ ਨੂੰ, ਉਹਨਾਂ ਨੂੰ ਪੂਰਾ ਜਿਹੜਾ ਆ ਚਾਰਜ ਨਹੀਂ ਮਿਲਿਆ, ਚਾਰਜ ਨਹੀਂ ਮਿਲਿਆ। ਜੇਕਰ ਉਹ ਕੰਮ ਕਰਾਉਣ ਸ਼ੁਰੂ ਕਰਦੇ ਆ ਤਾਂ ਜਿਹੜੀ ਦੂਜੀ ਧਿਰ ਵਾ, ਜਿਹੜੇ ਸਾਬਕਾ ਸਰਪੰਚ ਵਾ, ਉਹ ਕਿਤੇ ਨਾ ਕਿਤੇ ਸ਼ਿਕਾਇਤ ਕਰਕੇ ਜਿਹੜੇ ਪਿੰਡ ਦੇ ਵਿਕਾਸ ਵਿੱਚ ਰੁਕਾਵਟਾਂ ਪਾਉਣ ਦੀ ਕੋਸ਼ਿਸ਼ ਕਰਦੇ ਆ, ਜਿਸ ਕਰਕੇ ਵੀ ਜਿਹੜੇ ਪਿੰਡ ਵਾਸੀ ਤੇ ਪੰਚਾਇਤ ਜਿਹੜੇ ਅੱਕੇ ਹੋਏ ਆ, ਉਹਨਾਂ ਦਾ ਕੀ ਕਹਿਣਾ ਆ, ਉਹ ਸੁਣਦੇ ਆ।
ਕੀ ਨਾਮ ਤੁਹਾਡਾ?
ਮੀਨਾ ਰਾਣੀ ਜੀ।
ਮੀਨਾ ਰਾਣੀ ਜੀ, ਕੀ ਮਸਲਾ ਹੈ ਤੁਹਾਡੇ ਪਿੰਡ ਦਾ?
ਮਸਲਾ ਇਹ ਹੈ, ਸਾਨੂੰ ਚਾਰਜ ਨਹੀਂ ਦਿੰਦੇ, ਮੀਨਾ ਸਰਪੰਚ ਬਣੀ ਸੀ।
ਕਿੰਨਾ ਚਿਰ ਹੋ ਗਿਆ ਸਰਪੰਚ ਬਣਿਆ ਨੂੰ?
ਸਾਲ ਹੋ ਗਿਆ ਸਾਨੂੰ।
ਤੁਹਾਨੂੰ ਦੇ ਕਾਹਤੇ ਨਹੀਂ ਰਹੇ?
ਪਤਾ ਨਹੀਂ ਸਾਨੂੰ, ਪਤਾ ਨਹੀਂ ਕੀ ਗੱਲ ਹੈ, ਸਾਨੂੰ ਚਾਰਜ ਦੇ ਨਹੀਂ ਰਹੇ, ਸਾਨੂੰ ਸਾਡੇ ਤੇ ਦਬਾਅ ਜਿਹਾ ਡਾਲਿਆ ਗਿਆ ਵੀ ਐਸੀ ਭਾਈਚਾਰੇ ਦਾ। ਕਹਿੰਦੇ ਤੁਹਾਨੂੰ ਚਾਰਜ ਨਹੀਂ ਦੇਣਾ ਹੈਗਾ ਤੁਹਾਨੂੰ, ਕਰ ਲਓ, ਕਹਿੰਦੇ ਕੀ ਕਰਨਾ ਤੁਸੀਂ ਕਹਿੰਦੇ।
ਕੌਣ ਕਹਿੰਦਾ ਆ?
ਆਹ ਦੂਸਰੀ ਸੁਖਜੀਤ ਕੌਰ ਸਰਪੰਚ ਹੈ। ਘਰ ਵੀ ਕਈ ਵਾਰ ਜਾ ਚੁੱਕੇ ਆ, ਤਾਂ ਅਸੀਂ ਸ਼ਾਇਦ ਇੱਕ।
ਸਰਪੰਚ ਸਾਹਿਬ, ਕੀ ਨਾਮ ਤੁਹਾਡਾ?
ਮੀਨਾ ਰਾਣੀ।
ਮੀਨਾ ਰਾਣੀ ਜੀ।
ਹਾਂਜੀ।
10 ਮਹੀਨੇ ਹੋ ਗਏ ਤੁਹਾਨੂੰ ਚਾਰਜ ਨਹੀਂ ਮਿਲਿਆ।
ਹਾਂਜੀ, ਹਾਂਜੀ।
ਕਿਆ ਤੁਹਾਨੂੰ ਅਫਸੋਸ ਹੁੰਦਾ ਵੀ ਤੁਸੀਂ ਸਰਪੰਚ ਕਿਉਂ ਬਣੇ?
ਹਾਂਜੀ, ਸਾਨੂੰ ਤਾਂ ਬਹੁਤ ਅਫਸੋਸ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਐਸੀ ਭਾਈਚਾਰੇ ਨਾਲ ਸਾਨੂੰ ਕੋਈ ਕੰਮ ਕਰਨ ਦਿੰਦੇ ਆ, ਕਹਿੰਦੇ ਨਾ ਤੁਹਾਨੂੰ ਕੰਮ ਨਹੀਂ ਤੁਹਾਡਾ ਕੋਈ ਵੀ ਹੋਣ ਦੇਣਾ ਹੈਗਾ। ਸਾਡੇ ਨਾਲ ਧੱਕਾ ਬਹੁਤ ਕਰ ਰਹੇ ਆ। ਅਸੀਂ ਰਾਜਕੁਮਾਰ ਡਾਕਟਰ ਕੋਲ ਵੀ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇੱਦਾਂ ਕਹਿੰਦੇ ਅੱਛਾ ਜੀ ਤੁਹਾਨੂੰ ਚਾਰਜਾਂ ਦਿੰਦੇ ਆ ਤੁਹਾਨੂੰ, ਬਸ ਉਦੋਂ ਮੈਸੇਜ ਕਰ ਦਿੰਦੇ ਆ, ਫਿਰ ਪਤਾ ਨਹੀਂ ਉਹਨੂੰ ਕੀ ਹੋ ਜਾਂਦਾ।
ਤੁਸੀਂ ਪਹਿਲੀ ਵਾਰ ਸਰਪੰਚ ਬਣੇ?
ਨਹੀਂ, 8 ਤੋਂ ਬਣੇ ਸੀ ਪਹਿਲਾਂ।
ਪਹਿਲਾਂ ਤੁਸੀਂ ਬਣੇ ਸੀ?
ਹਾਂਜੀ, ਹਾਂਜੀ, ਪਹਿਲਾਂ ਵੀ 8 ਤੋਂ ਬਣੇ।
ਤੇ ਹੁਣ ਉਹ ਇਹ ਕੌੜਾ ਤਜਰਬਾ ਆ ਕਿ ਉਹ ਕੌੜਾ ਤਜਰਬਾ ਸੀ?
ਉਹ ਹੈ ਤੇ ਕੌੜਾ ਹੋਇਆ ਜੀ ਸਾਡਾ ਬਹੁਤ, ਸਾਡੇ ਨਾਲ ਧੱਕਾ ਹੋ ਰਿਹਾ ਸਾਨੂੰ ਜੀ ਜ਼ਿਆਦਾ ਹੀ ਕੁਛ।
ਹੁਣ ਗਾਹਾਂ ਵੀ ਲੜੋਗੇ ਸਰਪੰਚੀ?
ਹਾਂਜੀ, ਹੋਰ ਲੜਾਂਗੇ ਜੀ, ਅਸੀਂ ਡਟ ਕੇ ਲੜਾਂਗੇ ਅਸੀਂ। ਜੇ ਅਸੀਂ ਹੁਣੇ ਅਸੀਂ ਬਹਿ ਗਏ, ਸਾਨੂੰ ਲੋੜ ਨਹੀਂ ਤਾਂ ਡਰਨੇ ਦੀ ਕਿਸੇ ਦੇ ਕੋਲ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ, ਸਾਨੂੰ ਸੱਚਾਈ ਦੇਣੀ ਚਾਹੀਦੀ, ਸਾਨੂੰ ਧੱਕਾ ਬਹੁਤ ਹੋ ਰਿਹਾ, ਸਾਨੂੰ ਚਾਰਜ ਦੇਣ ਬਸ, ਸਾਨੂੰ ਇਹੀ ਹੈ।
ਠੀਕ ਹੈ।
ਹਾਂਜੀ।
ਮੇਰਾ ਨਾਮ ਰਾਮਚੰਦ ਜੀ।
ਰਾਮਚੰਦ ਜੀ, ਤੁਸੀਂ ਪਿੰਡ ਆਹ ਇਕੱਠਾ ਕੀਤਾ ਹੈਗਾ ਅੱਜ।
ਹਾਂਜੀ।
ਕੀ ਮਸਲਾ ਹੈ?
ਸਾਨੂੰ ਜੀ 10 ਮਹੀਨੇ ਹੋ ਗਏ ਸਰਪੰਚ ਬਣਿਆਂ ਨੂੰ, ਸਾਡੀ ਵਾਈਫ ਬਣੀ ਸੀਗੀ ਮੀਨਾ ਰਾਣੀ, ਤੇ ਇਹਨਾਂ ਨੇ ਸਾਡਾ, ਪਹਿਲੀ ਪੰਚਾਇਤ ਨੇ ਸਾਡਾ ਚਾਰਜ ਰੋਕਿਆ ਹੈ ਜੀ।
ਚਾਰਜ ਰੋਕਿਆ?
ਹਾਂਜੀ।
ਕਿਉਂ ਰੋਕਿਆ?
ਕੋਈ ਪਤਾ ਨਹੀਂ ਲੱਗ ਰਿਹਾ ਕੀ ਚੱਕਰ ਹੈਗਾ ਆ। ਜਦ ਅਸੀਂ ਸੈਕਟਰੀ ਨਾਲ ਗੱਲ ਕਰਦੇ ਆ, ਉਹ ਵੀ ਟਾਲ ਮਟੋਲਾ ਕਰ ਜਾਂਦਾ ਆ। ਉਹ ਕਹਿੰਦਾ ਸਾਡੇ ਉੱਪਰੋਂ ਦਬਾਅ ਆ ਸਾਡੇ ਉੱਤੇ ਜੀ।
ਤੇ ਵੀਡੀਓ ਸਾਹਿਬ ਕੋਲ ਜਾਏ ਆ, ਡੀਸੀ ਸਾਹਿਬ, ਸਾਰਿਆਂ ਮੈਡਮ ਸਾਰਿਆਂ ਕੋਲ ਜਾਏ ਆ, ਡੀਡੀਪੀ ਕੋਲ ਵੀ ਜਾਏ ਆ ਜੀ। ਲਿਖਤੀ ਰੂਪ 'ਚ ਸਾਰਿਆਂ ਕੋਲ ਐਪਲੀਕੇਸ਼ਨਾਂ ਦਿੱਤੀਆਂ, ਪਰ ਉਹਨਾਂ ਨੇ ਕੋਈ ਸਾਡੀ ਗੱਲ ਨਹੀਂ ਸੁਣੀ।
ਚਾਰਜ ਕਿੰਨੀ ਵਾਰੀ ਤੁਸੀਂ ਬੇਨਤੀਆਂ ਕਰ ਚੁੱਕੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਤਾਂ ਬਹੁਤ ਵਾਰੀ ਕਰ ਚੁੱਕੇ, ਡਾਕਟਰ ਰਾਜ ਕੋਲ ਬਹੁਤ ਵਾਰੀ ਜਾ ਚੁੱਕੇ ਆ ਜੀ।
ਡਾਕਟਰ ਰਾਜ ਨੇ ਕੀ ਕਿਹਾ ਤੁਹਾਨੂੰ?
ਉਹ ਵੀ ਕਹਿੰਦਾ ਜੀ ਮੈਂ ਤਾਂ ਕਹਿ ਦਿੱਤਾ, ਹੁਣ ਮੈਂ ਕੀ ਕਰ ਸਕਦਾ ਹਾਂ, ਮੂਹਰਿਓਂ ਆਹ ਗੱਲ ਕਹਿੰਦਾ ਜੀ।
ਤੇ ਵੀਡੀਓ ਸਾਹਿਬ ਨੂੰ ਤੁਸੀਂ ਕੀ ਦੱਸਿਆ ਇੱਕ ਵੀ ਕੋਈ ਫੋਨ ਤੇ ਮੈਸੇਜ ਹੋਇਆ ਸੀ, ਉਹ ਕੀ ਗੱਲ ਹੈ?
ਵੀਡੀਓ ਸਾਹਿਬ ਨੇ ਜਿਸ ਵੇਲੇ ਅਸੀਂ ਡੀਡੀਪੀਓ ਦੇ ਕੋਲ ਗਏ ਆ, ਉਹਨੇ ਵੀਡੀਓ ਨੂੰ ਫੋਨ ਕੀਤਾ ਵੀ ਤੁਸੀਂ ਚਾਰਜ ਕਾਹਤੇ ਰੋਕਿਆ ਠੁਆਣੇ ਦਾ। ਉਸੇ ਵੇਲੇ ਵੀਡੀਓ ਨੇ ਮੈਸੇਜ ਕੀਤਾ, ਕਹਿੰਦਾ ਪੜ੍ਹ ਲਓ, ਅਸੀਂ ਕੋਲ ਬੈਠੇ ਸੀਗੇ ਜੀ। ਜਿਸ ਵੇਲੇ ਉਹਨਾਂ ਨੇ ਪੜ੍ਹਿਆ, ਉਹਨੇ ਸਾਡੇ ਵੱਲੋਂ ਧਿਆਨ ਛੱਡ ਦਿੱਤਾ ਉਸੇ ਵੇਲੇ, ਕਹਿੰਦੇ ਕੋਈ ਨਹੀਂ ਜੀ, ਮਿਲ ਜਾਊਗਾ ਚਾਰਜ।
ਕੀ ਸੀਗਾ ਮੈਸੇਜ ਉਹ, ਪਤਾ ਕੁਛ?
ਸਾਨੂੰ ਨਹੀਂ ਦੱਸਿਆ ਜੀ ਕੁਛ, ਉਹਨਾਂ ਦੇ ਮੋਬਾਈਲ ਤੇ ਆਇਆ ਸੀਗਾ।
ਕੀ ਅੰਦਾਜ਼ਾ, ਕੁਛ ਪੋਲੀਟੀਕਲ ਪ੍ਰੈਸ਼ਰ ਹੈ?
ਪੋਲੀਟੀਕਲ ਪ੍ਰੈਸ਼ਰ ਹੈ ਜੀ, ਪੋਲੀਟੀਕਲ ਪ੍ਰੈਸ਼ਰ ਹੈ ਜੀ। ਉਹਨਾਂ ਨੇ ਜਿਹੜੀ ਇਹ ਡਾਕਟਰ ਰਾਜ ਨੇ ਜਿਹੜੇ ਖੜੇ ਕੀਤੇ ਸੀ, ਉਹ ਹਾਰ ਗਿਆ ਸਾਡੇ ਕੋਲੋਂ, ਉਹਨਾਂ ਕੋਲੋਂ ਹਾਰ ਨਹੀਂ ਇਹ ਬਰਦਾਸ਼ਤ ਹੁੰਦੀ।
ਕੁਛ ਇਸ ਤਰ੍ਹਾਂ ਦੀ ਵੀ ਹੈ, ਕੋਈ ਪਿੰਡ 'ਚ ਘਪਲਾ ਤਾਂ ਨਹੀਂ ਕੋਈ ਜਿਹਦੇ ਕਰਕੇ ਚਾਰਜ ਨਹੀਂ ਦਿੱਤਾ ਜਾ ਰਿਹਾ?
ਘਪਲਾ 10 ਲੱਖ ਦਾ ਤਾਂ ਸ਼ਰੇਆਮ ਸ਼ੋਅ ਹੋ ਚੁੱਕਾ ਹੈ ਜੀ। ਬਾਕੀ ਹੁਣ ਜਿੰਨਾ ਚਿਰ ਸਾਡੇ ਕੋਲ ਪੇਪਰ ਨਹੀਂ ਪੂਰੇ ਆਉਂਦੇ, ਕੀ ਪਤਾ ਕਿੰਨਾ ਕੁ ਦਾ ਹੋ ਚੁੱਕਾ ਆ।
ਕਹਿਣ ਦਾ ਭਾਵ ਹੈ ਵੀ ਇੱਕ ਪੋਲੀਟੀਕਲ ਪ੍ਰੈਸ਼ਰ ਹੈ, ਇੱਕ ਪਿੰਡ 'ਚ ਘਪਲਾ ਹੈ।
ਘਪਲਾ ਆ, ਹਾਂਜੀ।
ਉਹ ਕਾਹਦੇ ਸੰਬੰਧ 'ਚ ਘਪਲਾ ਹੈ ਉਹ?
ਘਪਲਾ ਸਾਰੇ ਕੰਮ, ਜਿੰਨੇ ਕੰਮ ਹੋਏ ਉਹਨਾਂ ਸਾਰਿਆਂ 'ਚ ਘਪਲਾ ਹੀ ਹੈ ਜੀ।
10 ਲੱਖ ਦਾ ਘਪਲਾ ਹੈ।
10 ਲੱਖ ਦਾ ਤਾਂ ਸ਼ਰੇਆਮ ਹੀ ਹੋ ਗਿਆ ਜੀ, ਉਹ ਤਾਂ ਸੈਕਟਰੀ ਲੈ ਗਿਆ ਕਢਾ ਕੇ 10 ਲੱਖ ਰੁਪਈਆ। ਇਹ ਨਹੀਂ ਪਤਾ ਕਿ ਕਿਹਦੇ ਰਾਹੀਂ ਕੱਢਿਆ, ਉਹਨੂੰ ਕਿੱਦਾਂ ਕੱਢ ਕੇ ਲੱਗਿਆ ਜੀ, ਇਹ ਨਹੀਂ ਸਾਨੂੰ ਪਤਾ ਹੈਗਾ।
ਕਿਹੜਾ ਸੈਕਟਰੀ ਸੀ?
ਸੰਦੀਪ ਕੁਮਾਰ ਸੈਕਟਰੀ।
ਸੰਦੀਪ ਕੁਮਾਰ ਸੀਗਾ। ਤੁਸੀਂ ਕੋਈ ਪਿੰਡ 'ਚ ਹਜੇ ਕੰਮ ਸ਼ੁਰੂ ਹੋਇਆ?
ਕੰਮ ਸ਼ੁਰੂ ਕੀਤਾ ਸੀ ਜੀ ਪਲੇ ਗਰਾਊਂਡ ਦਾ।
ਅੱਛਾ ਜੀ।
ਉਹਦੇ ਵਿੱਚ ਥੋੜ੍ਹੇ ਥੋੜ੍ਹੇ ਬਾਰ ਲਾਏ ਸੀਗੇ ਇਹਨਾਂ ਨੇ, ਦੂਸਰੀ ਪਾਰਟੀ ਵਾਲਿਆਂ ਨੇ ਸਾਡੇ ਤੇ ਸ਼ਿਕਾਇਤ ਪਾਤੀ। ਬਹਾਦਰ ਸਿੰਘ ਹੈ ਇੱਕ, ਉਹ ਜਾ ਕੇ ਸ਼ਿਕਾਇਤ ਕਰਿਆ ਜੀ ਇਹ ਪਿੰਡ ਦਾ ਪਾਣੀ ਰੋਕਣ ਲੱਗੇ ਆ, ਹਾਲੇ ਕਿ ਉਹ ਦੁਬਾਰਾ ਧਰਤੀ ਤੋਂ ਵੀ ਨੀਵੀਆਂ ਆ। ਵੀਡੀਓ ਵੀ ਮੌਕਾ ਦੇਖ ਕੇ ਗਿਆ, ਉਹ ਖੇਤਾਂ ਵਾਲਿਆਂ ਨੇ ਉੱਤੇ ਉਹਦੇ ਆੜ ਚਲਾਤੀ ਉਸ ਨੀਂਹ ਦੇ ਉੱਤੇ।
ਤੇ ਤੁਹਾਨੂੰ ਕੁਛ ਕਿਆ ਹੁਣ ਇਹ ਤੁਹਾਨੂੰ ਸਿਰਫ ਇਹ ਵੀ ਸਰਪੰਚ ਹਾਰਿਆ ਕਰਕੇ ਹੀ ਹੈ ਜਾਂ ਹੋਰ ਵੀ ਕੋਈ ਮੇਜਰ ਕਾਰਨ ਹੈ?
ਹਾਰਿਆ ਕਰਕੇ ਹੀ ਆ ਬਸ, ਉਹਨਾਂ ਤੋਂ ਹਾਰ ਨਹੀਂ ਇਹ ਬਰਦਾਸ਼ਤ ਹੋ ਰਹੀ।
ਤੇ ਪਲੱਸ ਘਪਲਾ।
ਘਪਲਾ, ਹਾਂਜੀ। ਤੇ ਦੂਜਾ ਨੰਬਰ ਜਿਹੜੇ ਜਿੰਨੀਆਂ ਸਾਡੇ ਦੁਕਾਨਾਂ ਆ, ਦੋ ਪੰਚਾਇਤ ਦੀਆਂ ਬਣੀਆਂ ਆ ਜੀ, ਤੇ ਉਹਨਾਂ ਨੂੰ ਵੀ ਜਿੰਦੇ ਲਾਏ ਹੋਏ ਇਹਨਾਂ ਨੇ। ਜੇ ਉਹ ਚਾਬੀਆਂ ਸਾਡੇ ਕੋਲ ਹੋਣ, ਕਿਸੇ ਨੂੰ ਕਿਰਾਏ ਤੇ ਦੇਈਏ, ਕੋਈ ਪਿੰਡ ਨੂੰ ਆਮਦਨ ਹੋਵੇ।
ਕਿੱਥੇ ਆ ਤਾਂ ਦੁਕਾਨਾਂ?
ਉਹ ਸਕੂਲ ਦੇ ਨਾਲ ਆ ਜੀ ਸਾਡੇ।
ਠੀਕ ਹੈ ਜੀ।
ਤੇ ਇੱਕ ਜਿੱਦਾਂ ਕੋਈ ਸਾਡੀ ਕੋਈ ਪੰਚਾਇਤ ਦਾ ਹੋਰ ਕੋਈ ਕਮਰਾ ਪਿਆ ਇੱਥੇ ਪੀਰਾਂ ਦੀ ਜਗ੍ਹਾ ਤੇ, ਅਸੀਂ ਉਹਦੇ ਵਾਸਤੇ ਇਕੱਠੇ ਹੋ ਕੇ ਚਾਬੀ ਲੈਣ ਆਏ ਉਹਨਾਂ ਦੇ ਕੋਲੋਂ। ਉਹ ਸੁਖਜੀਤ ਕੌਰ ਨੇ ਕਹਿ ਦਿੱਤਾ ਜੀ ਅਸੀਂ ਚਾਬੀ ਨਹੀਂ ਦੇਣੀ, ਕਹਿੰਦੀ ਹਾਲੇ ਚਾਰਜ ਤਾਂ ਮੇਰੇ ਘਰ ਪਿਆ, ਸਰਪੰਚ ਹੀ ਮੈਂ ਆ। ਮੂਹਰਿਓਂ ਆਹ ਗੱਲ ਕਹਿ ਦਿੱਤੀ ਵੀ ਸਾਨੂੰ ਸਰਕਾਰਾਂ ਨੇ ਵੀ ਕਾਹਨੂੰ ਵੋਟਾਂ ਕਾਹਲੇ ਪਵਾਉਣੀਆਂ ਸੀਗੀਆਂ ਜੇ ਇਹੀ ਕੰਮ ਕਰਨੇ ਸੀਗੇ ਜੀ।
ਆਪਣਾ
ਸਾਬਕਾ ਸਰਪੰਚ ਮਸਤਾਨ ਸਿੰਘ ਜੀ।
ਮਸਤਾਨ ਜੀ, ਕੀ ਮਾਮਲਾ ਤੁਹਾਡੇ ਪਿੰਡ 'ਚ? ਤੁਸੀਂ ਵੀ ਪਿੰਡ ਦੇ ਸਰਪੰਚ ਰਹੇ ਹੋ, ਕੀ ਮਸਲਾ ਹੈ?
ਸਾਡੇ ਪਿੰਡ ਦੇਖੋ ਜੀ, ਮੈਂ ਸਰਪੰਚ ਰਿਹਾ 5 ਸਾਲ ਪਹਿਲਾਂ। ਪਹਿਲਾਂ ਕੋਈ ਇੱਦਾਂ ਦੀ ਕੋਈ ਗੱਲ ਨਾ, ਜਿਹੜਾ ਮਰਜ਼ੀ ਸਰਪੰਚ ਬਣੇ, ਸਾਰੇ ਲੋਕ ਇਕਸਾਰ ਕੰਮ ਕਰਦੇ। ਜਦ ਦੇ ਹੁਣ ਆਹ ਜਿਹੜੀ ਸਰਪੰਚੀ ਬਣੀ ਆ ਹੁਣ, ਪੰਚਾਇਤ ਬਣੀ ਆ, ਆਪੋਜੀਟ ਪਾਰਟੀ ਕਹਿੰਦੀ ਕੋਈ ਕੰਮ ਨਹੀਂ ਕਰਨ ਦੇਣਾ, ਪਿੰਡ ਨੂੰ ਕੋਈ ਕੰਮ ਨਹੀਂ ਕਰਨ ਦੇਣਾ ਜੀ, ਪੰਚਾਇਤ ਨੂੰ ਕੋਈ ਕੰਮ ਨਹੀਂ ਕਰਨ ਦੇਣਾ। ਪੰਚਾਇਤ ਦੇ ਆਪੋਜੀਟ ਜਿਹੜਾ ਕੰਮ ਕਰਦੀ ਉਹਦੀ ਸ਼ਿਕਾਇਤ ਜ਼ਰੂਰ ਕਰਦੀ। ਸਾਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਿੱਦਾਂ ਦਾ ਸੰਵਿਧਾਨ ਆ, ਜਾਂ ਪੰਚਾਇਤ ਬਣ ਗਈ, ਮੈਂਬਰ ਬਣ ਗਏ, ਹੈ ਨਾ, ਸਭ ਕੁਝ ਹੋ ਗਿਆ, ਉਹਦਾ ਪਹਿਲਾਂ ਚਾਰਜ ਹੀ ਨਹੀਂ ਦਿੰਦੇ। ਉਹਦੇ ਕੋਲ ਅਸੀਂ ਵੀ ਜਾ ਚੁੱਕੇ ਹਾਂ, ਅਸੀਂ ਗਏ ਸੀ, ਉਹ ਕਹਿੰਦੀ ਮੈਂ ਤਾਂ ਅੱਜ ਹੈ ਹੀ ਨਹੀਂ, ਕਹਿੰਦੀ ਇਹ ਸਰਪੰਚ ਨਹੀਂ ਹੈ, ਨਹੀਂ ਕਹਿੰਦੀ ਅੱਜ ਤਾਂ ਸਰਪੰਚ ਹੀ ਮੈਂ ਆ। ਸਾਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਲੈਕਸ਼ਨ ਹੋਈ ਕਾਹਦੇ ਵਾਸਤੇ ਸੀ, ਇਹਨਾਂ ਨਾ ਇਲੈਕਸ਼ਨ ਹੁੰਦੀ। ਸਾਡੇ ਜਿਹੜਾ ਸੰਵਿਧਾਨ ਆ ਉਹਦੀ ਹੋਣਾ ਚਾਹੀਦਾ ਵੀ ਆਹ ਸੰਵਿਧਾਨ ਆ, ਇਹਦੇ ਨਾਲ ਚੱਲਣਾ ਚਾਹੀਦਾ। ਇੱਕੋ ਹੀ ਆ ਜੀ, ਇਹਦੇ ਬੰਦੇ ਨਹੀਂ ਪੂਰੇ, ਇਹਦਾ ਕੁਰਮ ਨਹੀਂ ਪੂਰਾ, ਇਹਨੂੰ ਕੰਮ ਨਹੀਂ ਕਰਨ ਦੇਣਾ, ਇਹਦਾ ਤਾਂ ਕੋਈ ਮਤਲਬ ਕੋਈ ਨਹੀਂ ਹੈ। ਸਰਬਸੰਮਤੀ ਨਾਲ ਵਿੱਚ ਬਣੇ ਆ, ਦੋ ਪੰਚਾਇਤ ਮੈਂਬਰ ਬਣੇ ਆ, ਉਹ ਵੀ ਆਪੋਜੀਟ ਹੋ ਗਏ, ਦੂਜੇ ਪਾਸੇ ਹੋ ਗਏ। ਇਹਦਾ ਤਾਂ ਮਤਲਬ ਇਹ ਪਿੰਡ ਦੇ ਵਿੱਚ ਕੋਈ ਕੰਮੇ ਨਹੀਂ ਹੋਣ ਦੇਣਾ। ਇਹ ਗਲਤ ਆ ਜੋ ਸਾਡੇ, ਅਸੀਂ ਇਹ ਨਹੀਂ ਕਹਿੰਦੇ, ਸਾਡੀ ਜੋ ਸਰਕਾਰ ਦਾ ਹੈ ਨਾ ਸਾਰਾ ਪ੍ਰੈਸ਼ਰ ਉੱਤੇ ਸਰਕਾਰ ਦਾ, ਮੰਤਰੀਆਂ ਦਾ ਹੋਊਗਾ, ਕੋਈ ਇਹ ਨਹੀਂ ਸਾਨੂੰ। ਅਸੀਂ ਭਗਵੰਤ ਮਾਨ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਵੋਟਾਂ ਪਾਈਆਂ, ਆਪ ਪਾਈਆਂ, ਸਾਰਿਆਂ ਤੇ ਵੋਟਾਂ ਪਾਈਆਂ, ਡਾਕਟਰ ਰਾਜ ਨੂੰ ਪਾਈਆਂ, ਉਹਦੇ ਮੁੰਡੇ ਨੂੰ ਵੀ ਪਾਈਆਂ। ਸਾਨੂੰ ਹੁਣ ਇਹ ਨਹੀਂ ਸਮਝ ਲੱਗੀ ਵੀ ਹੁਣ ਕਿਉਂ ਨਹੀਂ ਉਹ ਸੱਤ ਦੂਰ ਕਾਹਤੇ ਹੋਈ। ਇਹ ਦੱਸਣ ਤਾਂ ਸਹੀ ਵੀ ਆਹ ਮਸਲਾ ਆ, ਤੁਸੀਂ ਮੈਨੂੰ ਵੋਟਾਂ ਨਹੀਂ ਪਾਈਆਂ, ਚਾਹਿਆ ਨਹੀਂ। ਜੇ ਉਹਦੇ ਬੰਦਾ ਮੇਰਾ, ਮੈਂ ਹੀ ਆ ਖੜਾ, ਜੇ ਮੈਂ ਹਾਰ ਵੀ ਗਿਆ ਤੇ ਇਹਦਾ ਇਹ ਤਾਂ ਮਤਲਬ ਹੈ ਨਹੀਂ ਵੀ ਤੁਸੀਂ ਦੂਏ ਬੰਦੇ ਛੱਡ ਦਿਓ। ਵੋਟਾਂ ਤਾਂ ਅਸੀਂ ਵੀ ਤੁਹਾਨੂੰ ਗਾਹਾਂ ਵੀ ਦੇਣੀਆਂ ਹੀ ਆ। ਇਹ ਅਸੀਂ ਇਹ ਕਹਿੰਦੇ ਇਹ ਜਿਹੜਾ ਪੋਲੀਟੀਕਲ ਦਬਾਅ ਇਹ ਹੋਣਾ ਨਹੀਂ ਚਾਹੀਦਾ ਪਿੰਡ ਦੇ ਵਿੱਚ। ਅਸੀਂ
ਪਿੰਡ ਦੇ ਵਿੱਚ ਜਿਹੜੀ ਸਕੂਲ ਹੈ ਉਹਦੀ ਕੋਈ ਕਮੇਟੀ ਬਣੀ ਆ, ਉਹਦੇ 'ਚ ਵੀ ਕੋਈ ਉਹਨਾਂ ਨੇ ਆਪਣੇ ਬੰਦੇ ਪਾਏ ਆ?
ਉਹ ਨਹੀਂ ਆਪਣੇ ਬੰਦੇ ਪਾਏ ਜੀ, ਸਾਨੂੰ ਕਿਸੇ ਨੂੰ ਪਤਾ ਹੀ ਨਹੀਂ, ਕਿਸੇ ਪੰਜਾਬ ਸਰਪੰਚ ਨੂੰ ਪਤਾ ਨਾ ਸਾਨੂੰ ਪਤਾ। ਸਕੂਲ ਦੇ ਪੈਸੇ ਮੇਰੇ ਕੋਲ ਆਉਂਦੇ ਆ, ਜਿੰਨੇ ਪਿੰਡ ਦੇ ਪੈਸੇ ਆਉਂਦੇ ਸਕੂਲ ਦੇ ਮੇਰੇ ਕੋਲ ਆਉਂਦੇ ਆ। ਆਹ ਆਂਗਣਵਾੜੀ ਸਕੂਲ ਆ ਸਾਡੇ, ਉਹਦੇ ਪੈਸੇ ਮੇਰੇ ਕੋਲ ਆਉਂਦੇ ਆ, ਗੁਰਦੁਆਰੇ ਦੇ ਪੈਸੇ ਮੇਰੇ ਕੋਲ ਆਉਂਦੇ ਆ, ਮੰਦਿਰ ਦੇ ਪੈਸੇ ਮੇਰੇ ਕੋਲ ਆਉਂਦੇ ਆ, ਸਕੂਲ ਦੇ ਪੈਸੇ ਮੇਰੇ ਕੋਲ ਆ, ਧਰਮੇ ਦੇ ਗੁਰਦੁਆਰੇ ਦੇ ਪੈਸੇ ਪਹਿਲਾਂ ਲੋਕ ਜੋ ਕੱਢਦੇ ਆ ਉਹ ਮੇਰੇ ਕੋਲ ਦਿੰਦੇ ਆ। ਮੈਂ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਹੈਗਾ ਚਾਰਜ ਉਹਨਾਂ ਨੂੰ ਮੈਂ ਦਿੰਦਾ ਪਿਆ, ਲਓ ਪੈਸੇ ਆਪਣੇ ਆਪਣੇ ਲੈ ਜਾਓ। ਸਕੂਲ ਦੇ ਪੈਸੇ ਜ਼ਰੂਰ ਮੇਰੇ ਕੋਲ, ਆਂਗਣਵਾੜੀ ਦੇ ਪੈਸੇ ਹੁੰਦੇ ਆ, ਸਕੂਲ ਦੇ ਪੈਸੇ ਪਏ ਆ ਮੇਰੇ ਕੋਲ। 8,500 ਰੁਪਈਆ ਮੇਰੇ ਕੋਲ ਹੁਣ ਪਿਆ ਜਿਹੜਾ ਲੋਕਾਂ ਨੇ ਦਿੱਤਾ। ਅਸੀਂ ਸਕੂਲੇ ਜਾਈਦਾ, ਉਹਨਾਂ ਦੇ ਪੁੱਛੀਦਾ ਵੀ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਉਹ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ।
ਤੁਸੀਂ ਫਿੱਟ ਲਾਹਨਤਾਂ ਸਰਕਾਰ ਨੂੰ ਪਾਉਂਗੇ ਕਿ ਨਾਲ ਲੋਕਲ ਲੀਡਰਾਂ ਨੂੰ ਪਾਉਂਗੇ ਕਿ ਅਫਸਰਸ਼ਾਹੀ ਨੂੰ ਪਾਉਂਗੇ?
ਅਸੀਂ ਸਰਕਾਰ ਨੂੰ ਨਹੀਂ ਪਾਉਂਦੇ, ਅਸੀਂ ਭਗਵੰਤ ਮਾਨ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਮੋਹਰਲੇ ਕਰਿੰਦੇ ਆ ਉਹ ਜ਼ਰੂਰ ਮਾੜੇ।
ਇਹਦਾ ਮਤਲਬ ਜਿਹੜੇ ਐਮਐਲਏ, ਐਮਪੀ ਤੇ ਨੌਕਰਸ਼ਾਹੀ ਆ, ਉਹਨਾਂ ਨੂੰ ਫਿੱਟ ਲਾਹਨਤਾਂ ਜ਼ਰੂਰ ਪਾਉਂਦੇ ਆ।
ਐਮਪੀ ਉਹ ਜ਼ਰੂਰ ਹਾਂ ਜ਼ਰੂਰ, ਅਸੀਂ ਤਾਂ ਜ਼ਰੂਰ ਕਹਿੰਦੇ ਆ ਇਹ ਗਲਤ ਆ ਜੋ ਉਸ ਕਰਦੇ ਆ, ਇਹਦਾ ਮਤਲਬ ਕੋਈ ਨਹੀਂ। ਇਹ ਨਹੀਂ ਪਤਾ ਮੈਨੂੰ, ਮੈਂ ਜੇ ਸੱਚੀ ਗੱਲ ਹਾਂ, ਇਹ ਵੀ ਕੋਈ ਪਤਾ ਨਹੀਂ ਵੀ ਕੱਲ੍ਹ ਨੂੰ ਮੇਰੇ ਤੇ ਕੀ, ਇਹ ਤਾਂ ਹੀ ਡਰੱਗ ਵੇਚਦਾ, ਇਹ ਤਾਂ ਜੋ ਮਰਜ਼ੀ ਪਾ ਦੇਣ ਮੇਰੇ ਸਿਰ, ਇਹ ਤਾਂ ਗਲਤ ਹੈ ਨਾ।
ਆਸ ਕੋਈ ਨਹੀਂ ਹੈਗੀ।
ਅਸੀਂ ਆਪਣਾ ਕੰਮ ਕਰਦੇ ਹਾਂ, ਆਪਣੀ ਮਿਹਨਤ ਕਰਦੇ ਹਾਂ, ਰੋਟੀ ਖਾਂਦੇ ਹਾਂ, ਕੋਈ ਇੱਦਾਂ ਦੀ ਗੱਲ ਨਹੀਂ। ਪਿੰਡ ਦੇ ਵਿੱਚ ਜਿਹੜਾ ਕੰਮ ਹੁੰਦਾ ਉਹਦੇ ਵਿੱਚ ਮੋਹਰੇ ਹੋ ਕੇ ਹਿੱਸਾ ਪਾਈਦਾ, ਜਾਂ ਸਰਪੰਚ ਜਿਹੜਾ ਮਰਜ਼ੀ ਹੋਵੇ, ਮੇਰੀ ਵੱਲੋਂ ਤਾਂ ਆਹ ਧਰਮੀ ਛੱਡ ਬਾਲਮੀਕੀਆ ਹੋਵੇ, ਸਾਨੂੰ ਕੋਈ ਫਰਕ ਨਹੀਂ।
ਪਿੰਡ ਦੀ ਤਰੱਕੀ ਚਾਹੀਦੀ ਹੈ।
ਪਿੰਡ ਦੀ ਤਰੱਕੀ ਚਾਹੀਦੀ ਹੈ, ਅਸੀਂ ਨਾਲ ਤੋਰਨਾ ਚਾਹੁੰਦੇ ਹਾਂ ਲੋਕਾਂ ਨੂੰ।
ਗੁਰਦਾਵਰ ਸਿੰਘ ਜੀ।
ਗੁਰਦਾਵਰ ਸਿੰਘ ਜੀ, ਤੁਹਾਡੇ ਪਿੰਡ ਨੂੰ 10 ਮਹੀਨੇ ਹੋ ਗਏ, ਹਜੇ ਤੱਕ ਪੰਚਾਇਤੀ ਵਿਭਾਗ ਨੇ ਚਾਰਜ ਨਹੀਂ ਦਿੱਤਾ। ਪਿੰਡ ਦੇ ਵਿੱਚ ਕੰਮ ਵੀ ਬਹੁਤ ਹੋਣ ਵਾਲੇ ਹੋਣੇ ਆ। ਕਿਆ ਲੱਗਦਾ ਤੁਹਾਨੂੰ ਵੀ ਤੁਹਾਡੀ ਜਿਹੜੀ ਇਹ ਨਵੀਂ ਪੰਚਾਇਤ ਚੁਣੀ ਆ, ਵੀ ਇਹ ਚੋਣ ਜਿਹੜੀ ਸਾਰਥਕ ਵਾ ਜਾਂ ਤੁਸੀਂ ਪਛਤਾ ਰਹੇ ਆ ਬਣ ਕੇ?
ਦੇਖੋ ਜੀ, ਅਸੀਂ ਤਾਂ ਇਹ ਚੋਣ ਜਿਹੜੀ ਹੋਈ ਆ ਜੀ, ਉਹਦੇ ਵਾਸਤੇ ਤਾਂ ਜੋ ਜਿੱਤ ਪ੍ਰਾਪਤ ਹੋਈ ਆ ਉਹਨੂੰ ਦੇਖੋ ਜੀ, ਪਹਿਲਾਂ ਤਾਂ ਜੋ ਉਹਦਾ ਬਣਦਾ ਆ ਚਾਰਜ ਦੇਣਾ ਚਾਹੀਦਾ ਜੀ। ਅਜੇ ਤਾਈਂ ਚਾਰਜ ਕਿਉਂ ਨਹੀਂ ਮਿਲਿਆ? ਅਤੇ ਜੇ ਚਾਰਜ ਮਿਲੂਗਾ ਤਾਂ ਸਾਰੇ ਪਿੰਡ ਦੇ ਪੰਚ ਸਰਪੰਚ ਹੋਰ ਵੀ ਪਤਵੰਤੇ ਸੱਜਣ ਇਕੱਠੇ ਹੋ ਕੇ ਪਿੰਡ ਦਾ ਵਿਕਾਸ ਕਰਾਂਗੇ, ਨਾਲ ਤੁਰਾਂਗੇ ਜੀ। ਜਦ ਉਹ ਵਿਕਾਸ ਕਰਨ ਦੇ ਵਿੱਚ ਰੋੜੇ ਅਟਕਾ ਰਹੇ ਆ, ਕੋਈ ਵੀ ਕੰਮ ਕਰਨ 'ਤੇ ਉੱਪਰ ਤੇ ਜਾਂ ਕਿਤੇ ਤੇ ਵੀ ਉਹ ਸਾਰੇ ਕੰਮਾਂ ਨੂੰ ਬੇਫਲ ਕਰ ਰਹੇ ਆ, ਉਹ ਪਿੰਡ ਦੇ ਵਿਕਾਸ ਦੇ ਹੱਕ ਵਾਸਤੇ ਨਹੀਂ ਹਨ।
ਕਿਆ ਤੁਹਾਨੂੰ ਪਛਤਾਵਾ ਹੈ ਇਸ ਗੱਲ ਦਾ ਵੀ ਅਸੀਂ ਕਿਉਂ ਬਣ ਗਏ ਜੀ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਸਾਨੂੰ ਬਹੁਤ ਪਛਤਾਵਾ ਜੀ, ਜਿਹੜੇ ਅਸੀਂ ਜਾਣੀ ਕਿ ਬਣ ਗਏ ਅਸੀਂ, ਪਰ ਪਛਤਾਵਾ ਜਾਣੀ ਕਿ ਉਹ ਕਿਉਂ ਕਰ ਰਹੇ ਆ, ਉਹ ਕਿਉਂ ਪਿੰਡ ਦੇ ਨਾਲ ਕਿਉਂ ਨਹੀਂ ਤੁਰ ਰਹੇ? ਜਦ ਪਹਿਲੀਆਂ ਪੰਚਾਇਤਾਂ ਸਾਰੀਆਂ ਪਿੰਡ ਦੇ ਨਾਲ ਤੁਰੀਆਂ, ਕੋਈ ਵੀ ਸਰਪੰਚ ਬਣਿਆ ਜਿੱਦਾਂ ਕਹਿੰਦੇ ਅਸੀਂ ਵੀ ਸਾਰੇ ਨਾਲ ਤੁਰੇ ਆ, ਬਾਕੀ ਕੋਈ ਵੀ ਨਾਲ ਉਹ ਸਾਥ ਨਹੀਂ ਦੇ ਰਹੇ। ਅਤੇ ਜੋ ਆਪਣੇ ਪੰਚਾਇਤ ਦੇ ਬਣੇ ਨਾ ਕੋਈ ਕੰਮ ਹੋਣ ਦੇਣ ਡਏ ਆ, ਨਾ ਕੋਈ ਪਿੰਡ ਦੀ ਕਮੇਟੀ ਆ ਜਾਂ ਕੋਈ ਨਾ ਹੀ ਤੇ ਰਾਜ ਕੁਮਾਰ ਜਾਏ MP ਆ ਜਾਂ ਉਹਦਾ ਮੁੰਡਾ ਹੈ, ਵੋਟਾਂ ਤੋਂ ਬਾਅਦ ਇੱਥੇ ਕਦੇ ਚੌਂਤੇ 'ਤੇ ਆ ਕੇ ਜਾਂ ਪਿੰਡ ਦਾ ਕੋਈ ਵੀ ਆਪਣੇ ਬਣੇ ਦਾ ਉਹਨੇ ਕੋਈ ਧੰਨਵਾਦ ਨਹੀਂ ਕੀਤਾ ਆ ਕੇ। ਹਰੇਕ ਨੇ ਉਹਨਾਂ ਨੂੰ ਵੋਟਾਂ ਪਾਈਆਂ, ਹਰੇਕ ਨੇ ਸਾਥ ਦਿੱਤਾ, ਸਭ ਕੁਝ ਨਾਲ ਆ ਜੀ। ਅਤੇ ਬਾਕੀ ਹਾਂਜੀ ਹਾਂ, ਬਸ ਬਸ ਉਹੀ ਗੱਲ ਹੈ ਜੀ।
ਮਤਲਬ ਕਹਿਣ ਦਾ ਭਾਵ ਆ ਵੀ ਮਤਲਬ ਨਿਕਲ ਗਿਆ ਤਾਂ ਉਹ ਪਹਿਚਾਨਤੇ ਨਹੀਂ।
ਟਾਈਮ ਹੁਣ ਦੇਖੋ ਜੀ, ਆੜਿਆ ਸੜਕਾਂ ਟੁੱਟੀਆਂ, ਇੱਧਰ ਟੁੱਟੀਆਂ, ਸਾਰੇ ਆਲੇ ਦੁਆਲੇ ਘੁੰਮਦੇ ਆ ਤੇ ਠੁਆਣੇ ਕਿਉਂ ਨਹੀਂ ਆ ਰਹੇ ਉਹ? ਸਭ ਦੇਖਣਾ ਚਾਹੀਦਾ ਜੀ ਉਹਨਾਂ ਨੂੰ ਘੁੰਮ ਕੇ, ਤਾਂ ਹੀ ਵਿਕਾਸ ਹੋਊਗਾ ਜੀ ਪਿੰਡ ਦਾ ਅੱਗੇ ਵੀ।
ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜਿੰਦਰ ਕੌਰ ਹੈ।
ਗੁਰਜਿੰਦਰ ਕੌਰ ਜੀ, ਤੁਹਾਡੇ ਪਿੰਡ ਅੱਜ ਇਹ ਮੀਡੀਆ ਦੀ ਟੀਮ ਆਈ ਆ। ਤੁਹਾਡੇ ਪਿੰਡ ਦੇ ਵਿੱਚ ਜਿਹੜਾ ਪੰਚਾਇਤ ਨੂੰ ਚਾਰਜ ਨਹੀਂ ਮਿਲਿਆ, 10 ਮਹੀਨੇ ਹੋ ਗਏ, ਕਿਆ ਇਹਦਾ ਨੁਕਸਾਨ ਹੋ ਰਿਹਾ ਪਿੰਡ ਨੂੰ?
ਹਾਂਜੀ। ਨੁਕਸਾਨ ਜੀ ਦੇਖੋ, ਪਿੰਡ ਤਾਂ ਪਹਿਲਾਂ 10 ਸਾਲ ਪਿੱਛੇ ਚੱਲ ਗਿਆ ਸੀਗਾ। ਇਸ ਹਿਸਾਬ ਨਾਲ 2 ਸਾਲ ਹੋਰ ਆਪਾਂ ਜੋੜ ਲਈਏ ਤਾਂ ਮੇਰੇ ਹਿਸਾਬ ਨਾਲ 20 ਸਾਲ ਪਿੱਛੇ ਚੱਲ ਗਿਆ ਪਿੰਡ ਸਾਡਾ। ਜਿਸ ਤਰ੍ਹਾਂ ਤਰੱਕੀ ਨਹੀਂ ਹੋ ਰਹੀ, ਕੋਈ ਕੰਮ ਨਹੀਂ ਹੋ ਰਿਹਾ ਆ। ਬਸ ਜਿੱਦਾਂ ਕਹਿੰਦੇ ਹੁੰਦੇ ਆ ਵੀ ਸਰਪੰਚ ਬਣਨੇ ਦਾ ਮਤਲਬ ਤਾਂ ਇਹੀ ਹੈਗਾ ਵੀ ਕੰਮ ਚਲਾਈਏ। ਅਸੀਂ ਸਾਰਿਆਂ ਨੇ ਰਲ ਕੇ ਬਣਾਏ ਹੈਗੇ ਆ, ਪਰ ਜਦੋਂ 4 ਦਿਨ ਦੀ ਜਿਹੜੇ ਕੰਮ ਨਹੀਂ ਚੱਲ ਰਿਹਾ ਹੈਗਾ ਆ, ਫਿਰ ਆਪਾਂ ਨੂੰ ਪਛਤਾਵਾ ਇਸ ਗੱਲ ਦਾ ਹੈਗਾ ਵੀ ਸਰਕਾਰਾਂ ਸਾਡਾ ਕੁਛ ਨਹੀਂ ਸੁਣ ਰਹੀਆਂ। ਅਸੀਂ ਦੇਖੋ ਜੀ, ਕੁਛ ਵੀ ਹੈਗਾ ਆ, ਅਸੀਂ ਬਾਦਲ ਛੱਡੇ, ਆਪ ਫੜੇ, ਪਰ ਆਪ ਨੇ ਸਾਨੂੰ ਇੱਦਾਂ ਦਾ ਧੱਕਾ ਮਾਰਿਆ, ਕਹਿੰਦਾ ਅਕਾਲੀ ਛੱਡ ਕੇ ਅਸੀਂ ਆਪ ਫੜੇ, ਹੁਣ ਆਪ ਨੇ ਸਾਨੂੰ ਵੱਖ ਲਾਤਾ, ਸਾਨੂੰ ਕੋਈ ਪੁੱਛਦਾ ਨਹੀਂ ਹੈਗਾ ਆ, ਕੋਈ ਦੁਆ ਨਹੀਂ ਹੈਗਾ। ਦੇਖੋ ਜੀ, ਅਸੀਂ 13 ਤੋਂ ਜੁੜੇ ਹਾਂ, ਇਹਨਾਂ ਨੇ ਨਾ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਰਾਜਕੁਮਾਰ ਨੂੰ ਵੀ ਕਿਹਾ, ਇਸ਼ਾਂਤ ਨੂੰ ਵੀ ਫੋਨ ਕੀਤਾ, ਮੈਂ ਉਹਨੂੰ ਕਿਹਾ ਵੀ ਦੇਖ ਕਾਕਾ, ਤੂੰ ਲੰਮੀ ਸੇ ਰੇਸ ਦਾ ਘੋੜਾ ਹੈਗਾ ਸਾਡੇ ਵਾਸਤੇ, ਅਸੀਂ ਤੈਨੂੰ ਉੱਚੀ ਜਗ੍ਹਾ ਤੇ ਚਾਹੁੰਦੇ ਹੈਗੇ, ਪਰ ਤੂੰ ਸਾਡਾ ਤਾਂ ਖਿਆਲ ਰੱਖੇਗਾ ਨਾ। ਜਦ ਆਪਣੇ ਵੋਟਰ ਦਾ ਨਹੀਂ ਕਰਨਾ ਹੈਗਾ ਤੇ ਗਾਹਾਂ ਮੋਹਰੇ ਵੀ ਕੀ ਬਣੂਗਾ? ਵੀ ਹੁਣ ਅਸੀਂ ਇਹ ਸੋਚ ਰਹੇ ਹੈਗੇ ਵੀ ਹੁਣ ਅਸੀਂ ਕੀ ਕਰੀਏ, ਗਾਹਾਂ ਮੋਹਰੇ ਵੀ ਇਲੈਕਸ਼ਨ ਹੈਗੀ ਆ, ਤੇ ਹਜੇ ਤੱਕ ਸਾਡਾ ਕੁਛ ਕਿਤੇ ਵੀ ਸੁਣਵਾਈ ਨਹੀਂ ਹੈਗੀ, ਕੋਈ ਚਾਰਜ ਨਹੀਂ, ਕੋਈ ਕੰਮ ਜੇ ਚੱਲਦਾ ਆ ਉਸ ਨੂੰ ਰੋਕ ਦਿੱਤਾ ਜਾਂਦਾ ਹੈਗਾ ਆ, ਫਿਰ ਰੋਕ ਦਿੱਤਾ ਜਾਂਦਾ ਹੈਗਾ, ਫਿਰ ਉੱਪਰੋਂ ਪ੍ਰੈਸ਼ਰ ਪੈਂਦਾ ਹੈਗਾ ਆ, ਕੰਮ ਉੱਥੇ ਤਾਂ ਹੀ ਰੁਕ ਜਾਂਦਾ ਹੈਗਾ, ਕੋਈ ਤਰੱਕੀ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ।
ਠੀਕ ਹੈ ਬਾਈ। ਠੁਆਣੇ ਪੰਚਾਇਤ ਨੇ ਬੁਲਾਇਆ ਸੀਗਾ, ਇਹਨਾਂ ਨੂੰ ਚਾਰਜ ਨਹੀਂ ਮਿਲ ਰਿਹਾ, 10 ਮਹੀਨੇ ਹੋ ਗਏ ਜੀ।
ਅੱਛਾ ਜੀ।
ਉਹ ਕਹਿੰਦੇ ਤੁਹਾਡੇ ਕੋਲ ਵੀ ਜਾਏ ਆ ਬਈ, ਉਹ ਕਹਿੰਦੇ ਅਸੀਂ ਕਿਹਾ ਬਈ ਸ਼ਾਂਕ ਜੀ ਨੂੰ ਕਹਿੰਦੇ ਆ ਵੀ ਤੁਸੀਂ ਲੰਬੀ ਰੇਸ ਦੇ ਘੋੜੇ ਆ, ਫਿਰ ਫੇਰ ਵੀ ਚਾਰਜ ਨਹੀਂ ਮਿਲ ਰਿਹਾ ਸਾਨੂੰ, ਬਈ ਸਾਡੇ ਸਾਰੇ ਕੰਮ ਰੁਕੇ ਪਏ ਆ।
ਮੇਰੀ ਹੋਈ ਸੀ ਗੱਲ ਸਰਪੰਚ ਸਾਹਿਬ ਨਾਲ, ਮੈਨੂੰ ਤਾਂ ਲੱਗਾ ਸੀਗਾ ਹੋ ਗਿਆ ਆ, ਫਿਰ ਮੈਨੂੰ ਥੋੜੇ ਦਿਨ ਪਹਿਲਾਂ ਸਰਪੰਚ ਸਾਹਿਬ ਨੇ ਦੱਸਿਆ, ਤਾਂ ਮੈਂ ਮੀਟਿੰਗ ਵੀ ਕੀਤੀ ਸੀਗੀ ਹੋਣੀ ਨਾ, ਤੁਸੀਂ ਦੇਖੀ ਹੋਣੀ ਨਿਊਜ਼, ਡੀਸੀ ਏਡੀਸੀ ਉਹਨਾਂ ਨਾਲ। ਮੈਂ ਉਹ 'ਚ ਵੀ ਆਹ ਇਸ਼ੂ ਲੈ ਕੇ ਆਇਆ, ਮੈਂ ਕਰਵਾ ਦਿੰਦਾ ਜਲਦੀ, ਕੋਈ ਗੱਲ ਨਹੀਂ।
ਠੀਕ ਹੈ ਜੀ।